ਨਾ ਲੜਕਾ ਮਾਲਿਆ ਨਾ ਮੋਤਲ ਚਾਲੀ, ਪਤਾ ਨਹੀਂ ਕਿੱਧਰ ਲੰਘ ਜਾਂਦਾ। ਇਹ ਗਊ ਮਾਤਾ, ਮਾਤਾ ਲਾਨੀ ਕੋਈ ਵੱਡਾ ਛਾਲਾ ਗਾ ਕੇ ਭੇਜੀ ਅੱਜ। ਨਹੀਂ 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 ਨਹੀਂ, ਇਹਦੇ ਨਾਲ ਇਹ ਗਊ ਮਾਤਾ, ਇਹ ਮਾਤਾ ਲਾਨੀ ਹੈ ਗਊ ਮਾਤਾ, ਤੇਰਾ ਭਲਾ ਹੋਵੇ, ਤੇਰਾ ਚੰਗਾ ਜਿਹਾ ਤਕਲਾ ਗਾ ਕੇ ਭੇਜ ਦੇ ਜਮੋਤਾ ਜਾ, ਜਿਹੜਾ ਛਾਲੇ ਗਾਕਾਂ ਦੀ ਇੱਕੇ ਕਾਜੇ ਆਪਣਾ ਕੱਲ ਪੂਲਾ। ਦੋ ਦਿਨ ਚੱਕੀ ਤੇ ਤਾਂ ਆਇਆ ਨੀ ਕਿ ਛਾਲੀ ਛਾਬ ਕਿਤਾਬ ਉਲਝਿਆ ਪਿਆ, ਨਾ ਕੋਈ ਆਟੇ ਦਾ ਥੈਲਾ ਲਿਖਿਆ, ਨਾ ਕੋਈ ਚੌਲਾਂ ਦੀ ਪਿਹਾਈ ਲਿਖੀ, ਨਾ ਕੋਲੂ ਵਾਲਾ ਛਾਬ ਕਿਤਾਬ ਲਿਖਿਆ। ਮੱਖੀਆਂ ਇਹ ਮਾਤਾ ਲਾਨੀ, ਇਹਨਾਂ ਦਾ ਤਾਂ ਕੱਜ ਕੋਈ ਹੀਲਾ।
ਉਹ ਰਾਮ ਰਾਮ ਸੇਠ।
ਲਾਮ ਲਾਮ ਜੀ, ਲਾਮ ਲਾਮ, ਹੋਰ ਕੀ ਹਾਲ ਚਾਲ ਨੇ ਜੀ?
ਵਧੀਆ ਤੇ ਹੈ।
ਚਿੱਟੇ ਜੇ ਕੱਪੜੇ ਵਾਲਾ ਗਾਹਕ ਵੀ ਬਹੁਤ ਤਕਲਾ ਲੱਗਦਾ, ਐਂ ਕਿਰਪਾ ਕਰਕੇ ਲਿਖਿਆ ਹੋਇਆ ਤੇਰੀ।
ਓਏ ਉਹ ਸੇਠ, ਇੱਧਰ ਕੀ ਛੋਲੇ ਚੱਬੀ ਜਾਂਦਾ?
ਆਂ-
ਰਾਮ ਰਾਮ ਤਾਂ ਮੈਂ ਹੋਰਾਂ ਬੁਲਾਈ ਜਾਂਦਾ ਤੈਨੂੰ।
ਉਹ ਜੱਟਾ, ਉਲੇ ਉਲੇ ਆ, ਉਲੇ ਇੱਥੇ ਇੱਥੇ ਬੈਠੇ, ਉਲੇ ਬੈਠੇ।
ਹਾਂ ਹਾਂ।
ਕਿਹੜਾ ਪਿੰਡ ਆ ਤੇਰਾ ਓਏ?
ਪਿੰਡ ਤਾਂ ਲਵੀ ਆ, ਰਤਨਗੜ੍ਹ।
ਅੱਛਾ, ਆ ਨਾਲ ਆਲਾ।
ਹਾਂ।
ਨਾਮ ਕੀ ਹੈ ਤੇਰਾ?
ਉਹ ਮੇਰਾ ਨਾਂ ਹੈ ਬੰਚੋਤਾ।
ਬੰਜੋਤਾ, ਠੀਕ ਹੈ ਠੀਕ ਹੈ ਠੀਕ ਹੈ, ਬੰਜੋਤਾ ਛੂ।
ਹਾਂ।
ਹਾਂ, ਹੁਣ ਮੈਨੂੰ ਐਂ ਦੱਸ, ਤੂੰ ਕੋਈ ਕੰਮ ਧੰਦੇ ਨੂੰ ਆਇਆ ਹੈ ਕਿ ਮੇਰਾ ਮੋਢਾ ਤੋੜਨੇ ਆਇਆ ਉਲੇ?
ਹੂੰ। ਉਹ ਚੱਕੀ 'ਚ ਕੰਮ ਧੰਦੇ ਨੂੰ ਹੀ ਆਂਦੇ ਹੁੰਦੇ ਨੇ।
ਹਾਂ ਦੱਸ, ਕੀ ਗੱਲਬਾਤ ਹੈ?
ਦੇਖ, ਮੈਨ- ਮੈਂ ਇੱਕ ਬਾਬੇ ਨੇ ਮੈਨੂੰ ਕਿਹਾ ਸੀਗਾ, ਗਿਆ ਸੀ ਮੈਂ ਉਹਦੇ ਕੋਲੇ।
ਬਾਬੇ ਕੋਲੇ ਗਿਆ ਸੀ ਤੂੰ?
ਹਾਂ, ਬਾਬੇ ਕਹਿੰਦੇ ਕਹਿੰਦੇ ਵੀ ਸੋਨੂੰ ਇੱਕ ਘਰੇ ਪੁੰਨ ਕਰਨਾ ਪਊ।
ਪੁੰਨ ਕਰਨਾ ਪਊ?
ਹਾਂ।
ਪੁੰਨ ਤਾਂ ਚਲੋ ਚੰਗਾ ਹੈ ਭਾਈ, ਪੁੰਨ ਤਾਂ ਚੰਗਾ ਹੈ, ਬਹੁਤ ਚੰਗਾ ਹੈ ਪੁੰਨ ਤਾਂ। ਪੁੰਨ ਤਾਂ ਹੋ ਜੇ ਗਰੀਬ ਦਾ, ਅਗਲੀ ਦਲਗਾਹ ਚ ਵੀ ਫਲਦਾ ਹੈ।
ਹਾਂ, ਆਪਣਾ ਢਾਈ ਹਜ਼ਾਰ ਤਾਂ ਹੈਗਾ ਰਿਸ਼ਤੇਦਾਰੀ,
ਢਾਈ ਹਜ਼ਾਰ?
ਵੀਹ ਹਜ਼ਾਰ ਆਲੇ ਦੁਆਲੇ ਆਪਣੇ ਬਰਤਨ ਵਾਲਾ।
ਵੀਹ ਹਜ਼ਾਰ?
ਹਾਂ।
ਬੋਲ ਬੰਦੇ ਚ ਚਾਹ ਪਾਣੀ?
ਆ ਚਾਹ ਪਾਣੀ ਪੀ ਲਾਂਗੇ।
ਚਾਹ ਪਾਣੀ, ਕੋਈ ਠੰਡਾ ਤੱਤਾ ਕੋਈ ਰੋਟੀ ਟੁੱਕ।
ਉਹ ਵੀ ਪੀ ਲਾਂਗੇ, ਪਹਿਲਾਂ ਇਹ ਆ ਨਾ ਆਪਣਾ ਕੰਮ ਸੌਦਾ ਹੋ ਜੇ ਉਰੇ ਸਮਾਨ ਤੇਰੇ।
ਹਾਂ ਹਾਂ, ਉਹਦੇ ਵੱਲ ਗਿਲੀਚ ਨਹੀਂ, ਉਹਦੇ ਵੱਲ ਗਿਲੀਚ ਨਹੀਂ, ਜੇ ਪਹਿਲਾਂ ਗੱਲ ਕੰਮ ਦੀ ਹੋ ਜੇ।
ਮੈਂ ਇੱਕ ਸੁਣਿਆ ਸੀ ਗੱਲ ਤੇਰੀ, ਕਹਿੰਦੇ ਉਹਦੀ ਚੱਕੀ ਦੇ ਉੱਪਰ ਸਾਰਾ ਸਮਾਨ ਪੀਸਿਆ ਜਾਂਦਾ ਹੈ, ਸਾਰਾ ਸਮਾਨ ਮਿਲਦਾ ਹੈ।
ਅੱਛਾ ਅੱਛਾ। ਮਹਾ ਜੀ। ਹਾਂ, ਛਾਲਾ ਛਮਾਨ ਪੀਛਿਆ ਜਾਂਦਾ ਹੈ। ਮੈਂ ਤਾਂ ਪੰਜ ਚੱਲ ਭਾਈ ਵੀ ਪੀਛ ਤੇ ਚੱਕੀ ਵਿੱਚ ਵੀ।
ਹੈਂ?
ਨਹੀਂ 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 ਨਹੀਂ, ਉਹ ਗੱਲ ਨਹੀਂ, ਬੈਠੇ ਹੂੰ ਗੱਲ ਹੈ, ਉਹ ਤਾਂ ਹਾਂਚੀ ਦੀ ਗੱਲ ਹੈ। ਆ ਉਲੇ ਤਾਂ ਲੈ, ਇੱਥੇ ਇੱਥੇ। ਹੁਣ ਦੱਸ, ਖੁੱਲ ਕੇ ਦੱਸ ਕੀ ਚੀਜ਼ ਦੀ ਲੋੜ ਹੈ। ਆਟਾ ਪਿਹਾਉਣਾ ਹੈ?
ਹਾਂ।
ਆਟਾ ਵੀ ਪੀਣਾ ਹੈ।
ਚੌਲ ਵੀ ਪਿਹਾਣੇ ਨੇ।
ਚੌਲ ਵੀ ਪੀਣੇ ਨੇ।
ਤੇ ਸਰੋਂ ਦਾ ਤੇਲ ਵੀ ਕਢਾਉਣਾ ਹੈ।
ਤੇਲ ਵੀ ਚਾਹੀਦਾ। ਕੋਲੂ ਹੈਗਾ ਆਪਣੇ ਕੋਲੇ ਵੱਡਾ?
ਹੈਗਾ ਹੈ।
ਵੱਡਾ ਕੋਲੂ ਆਪਣੇ ਕੋਲ, ਐਡਾ ਐਡਾ।
ਅੱਛਾ, ਫਿਰ ਕੋਲੂ ਚ ਕੀ ਕੁਛ ਪੀਹਿਆ ਜਾਂਦਾ ਹੈ?
ਐਂ ਐਂ ਚੱਲ ਰਿਹਾ ਛ- ਹੈਲੋ।
ਹਾਂ।
ਕੋਲੂ ਚ ਤਾਂ ਜੋ ਮਰਜੀ ਪਿਆ ਲੈ।
ਜੋ ਮਰਜ਼ੀ ਦਾ ਕੀ ਮਤਲਬ ਹੈ?
ਇਹ ਭਾਵੇਂ ਕੋਲੂ ਚ ਜੀ ਬਾਂਹ ਦੇ ਦੀ ਬਾਈ। ਨਹੀਂ, ਹਾਛੀ ਦੀ ਗੱਲ ਹੈ, ਹਾਛੀ ਦੀ।
ਉਹ ਤੇਰੀ ਹਾਸੀ ਹਾਸੀ ਤੇਰੀ ਤਮ ਮੇਰੀ ਤਮਾਸੀ ਹੋ ਜੂ ਇਹ।
ਬੰਜਤਾ ਛਿਆ ਗੱਲ ਸਮਝ, ਹਾਛੀ ਚਾਹੀਦਾ। ਤਲਕੀ ਤਲਕੀ ਹੱਸਣ ਵਾਲੇ ਬੰਦੇ ਦਾ ਲੱਭ ਛਾਤ ਦਿੰਦਾ ਹੁੰਦਾ ਹੈ। ਮੇਰੀ ਗੱਲ ਸੁਣ।
ਤੇ ਇੱਕ ਉਹ ਵੀ ਹੈ, ਆਪਾਂ ਨੇ ਦਾਲ ਵੀ ਪਿਹਾਣੀ ਹੈ।
ਦਾਲ ਵੀ ਪੀ ਦਾਂਗੇ, ਦਾਲ ਵੀ ਪੀਤੀ ਜਾਊਗੀ ਸਾਲੀ।
ਹਲਦੀ।
ਹਲਦੀ ਵੀ ਪੀ ਦਾਂਗੇ। ਛਾਲਾ ਕੁਛ ਆਪਣੇ ਲਵੇ, ਤੂੰ ਮੂੰਹੋਂ ਤਾਂ ਕੱਢ, ਛਾਲਾ ਕੁਛ ਹੈ। ਹੈ ਕਿੱਧਰ ਜਾਈ ਜਾਂਦਾ ਇਹ? ਓਏ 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 ਬੰਜੌਤਾ ਛਿਆ, ਓ ਬੰਜੌਤਾ ਛਿਆ, ਉਹਨੇ ਕੀ ਮੰਗਦਾ ਤੂੰ ਹੈ? ਕੋਡਾ ਹੋ ਕੇ ਕਦੇ ਇੱਧਰ ਦੇਖਦਾ, ਕਦੇ ਇੱਧਰ ਦੇਖਦਾ। ਉਰੇ ਦੱਸ, ਚੱਕੀ 'ਚ ਤੇਰੀ ਕੁੱਤੀ ਲੁਕ ਗਈ ਆ ਕੇ ਥੱਲੇ?
ਓਏ ਇੱਥੇ ਤਾਂ ਭੁੱਖੀ ਮਰਦੀ ਛਿਪਕੀ ਨਹੀਂ ਲੁਕਦੀ ਹੈਗੀ, ਤੂੰ ਕੁੱਤੀ ਭਾਲਦਾ ਐ ਉਰੇ ਲੁਕਣ ਨੂੰ ਸਾਡੀ।
ਉਹ ਬੰਜੌਤਿਆ, ਉਹ ਬੰਜੌਤਿਆ, ਉਹ ਤੂੰ ਪਿਛਲੇ ਜਨਮ 'ਚ ਮੁਰਗਾ ਦੀ ਓਏ।
ਉਹ ਮੁਰਗਾ ਕਾਹਦੇ ਵਾਸਤੇ?
ਆ ਜਿਹੜੇ ਕੱਲੇ ਕੱਲੇ ਦਾਣੇ ਚੁੱਕ ਚੁੱਕ ਖਾਣ ਲੱਗਣਾ, ਉਹਨੇ ਥੱਲੇ ਉਤਰ ਜਾ।
ਓਏ ਮੂਰਖ ਸੇਠ,
ਕਿਵੇਂ ਡਾਲੀ ਮਾਰ ਕੇ ਚੜੇ ਉੱਤੇ। ਇੱਧਰ ਆ ਥੱਲੇ, ਇੱਥੇ ਛਾਬਤਾਂ ਚ ਆ ਜਾਏਗਾ, ਮੇਰੇ ਗਲ ਪੈ ਜਾਏਗਾ। ਉਹਲੇ ਲਾ ਲੈਣਗੇ ਜੱਟਾ ਕਿ ਉਹਲੇ ਧਾਨਾ ਮੇਰੇ ਵਾਲ ਚ। ਓਏ ਬੌਲਿਆ, ਓ ਬੌਲਿਆ, ਕਿੱਧਰ ਵੱਜਾ ਹੈ? ਕਿ ਕੀ ਕਰਦਾ ਫਿਰਦਾ?
ਮੈਂ ਤਾਂ ਉਹ ਦੇਖਦਾ ਸੀਗਾ ਜਿਹੜਾ ਉਹ ਗੀਤ 'ਚ ਕਹਿੰਦੇ ਹੁੰਦੇ ਸੀਗੇ, ਉਹ ਨਹੀਂ ਆਟਾ ਪੀਂਦੇ, ਘੁੱਗੂ ਟੁੱਟ ਗਿਆ ਮਸ਼ੀਨ ਦਾ। ਮੈਨੂੰ ਉਹ ਦਿਖਾ ਕਿੱਥੇ ਹੈ।
ਓ ਬੌਲਿਆ, ਓ ਬੌਲਿਆ, ਉਹਲੇ ਚੱਕੀ ਹੈ, ਆਟੇ ਵਾਲੀ ਚੱਕੀ ਹੈ ਇਹ। ਘੁੱਗੂ ਦੇਖਣ ਨੂੰ ਉਹਲੇ ਚਿਲੀਆ ਘਰ ਚ ਫਿਰਦਾ ਤੂੰ।
ਕਹਿੰਦੇ ਤਾਂ ਹੁੰਦੇ ਨੇ।
ਉਹ ਕਮਲਿਆ, ਉਹ ਤਾਂ ਉਹ ਚ ਮਰ ਗਿਆ ਸੀ, ਉਹ ਤਾਂ ਮਰ ਗਿਆ ਸੀ ਬਹੁਤ ਸਾਲ ਪਹਿਲਾਂ। ਹੁਣ ਉਹਨੇ ਜੱਟਾਂ ਦੇ ਜਨਮ ਲੈ ਲਿਆ, ਘੁੱਗੂ ਬਣ ਕੇ ਘੁੱਗੂ ਦੇਖਦਾ ਫਿਰਦਾ।
ਉਹ ਮਸ਼ੀਨ 'ਚ ਨਹੀਂ ਹੁੰਦਾ।
ਆ ਜਾ ਥੱਲੇ ਉਤਰਿਆ।
ਹੂੰ।
ਓਏ ਹੁਣ ਤੂੰ ਇੱਧਰ ਨੂੰ ਭੱਜ ਲੈ ਬਾਈ ਜਾ, ਉਰੇ ਭੱਜ ਲੈ, ਫਿਰਜਾਂ ਤੇ ਨਾ ਹੱਥ ਲਾ ਲਈ ਗੁਰੂ।
ਓਏ ਫਿਉਜਾਂ ਦੇ ਨਹੀਂ, ਮੈਨੂੰ ਐਂ ਦੱਸ, ਤੂੰ ਦਿਨ 'ਚ ਕੈ ਵਾਰੀ ਨਹਾਉਣਾ?
ਮੈਂ ਨਾਲ ਲਾਣਾ ਤਿੰਨ ਗੇਲ।
ਸਠਾਣੀ ਕੈ ਵਾਰੀ ਨਹਾ ਲੈਂਦੀ ਐ?
ਉਹਨਾਂ ਲਾਂਦੀ ਹੈ ਦੋ ਗੇਲ।
ਸੁਰਖੀ ਬਿੰਦੀ?
ਲਾ ਲਾਂਦੀ ਹੈ ਦੋ ਗੇਲ। ਗਊ ਮਾਤਾ ਦਾ ਦਿੱਤਾ ਹੋਇਆ ਛਾਲਾ ਕੁਛ।
ਆ ਮੋਟਰ ਨੂੰ ਵੀ ਤਾਂ ਨਵਾ ਲਿਆ ਕਰ।
ਉਹ ਕਮਲਿਆ, ਉਹ ਕਮਲਿਆ ਜੱਟਾ, ਤੈਂ ਮੋਟਰ ਨਮਾ ਕੇ ਨਾਨਕ ਛੱਕ ਬੁਲਾਉਣ ਜਾਣੀ ਹੈ ਵੀ ਇਹਦੇ ਛੁਰਖੀ ਬਿੰਦੀ ਲਾ ਕੇ ਜਾਗੋ ਚ ਕਾਮੇਗਾ ਮਾਮੀ ਬਣਾ ਕੇ ਇਹਨੂੰ ਹੈ। ਆ ਜਾ ਲੈ। ਐ ਛਾਉਦਾ ਤਾਂ ਉਹਨੇ ਬਹਿ ਕੇ ਹੋਊਗਾ ਛਾਪ ਕਿਤਾਬ ਦਾ ਛਾਲਾ। ਉੱਤੇ ਕੀ ਦੇਖੀ ਜਾਂਦਾ ਇੱਧਰ ਉੱਧਰ ਹੈ?
ਜਾਲੇ, ਜਾਲਿਆਂ ਦੇ ਵਿੱਚ ਮੱਕੜੀਆਂ। ਕੀ ਗੱਲ, ਤੂੰ ਨਾਲ ਨਾਲ ਚੱਕੀ ਦੇ ਆਟਾ ਚੱਕੀ ਦੇ ਸੀ ਫੂਡ ਦਾ ਵੀ ਕੰਮ ਕਰਦਾ ਹੈ?
ਤੈਂ ਵੇਲੇ ਵਪਾਰੀਆਂ ਦਾ ਛੱਛ ਬਣਾਉਣਾ, ਚੱਲ ਦਿਮਾਗ ਖਾ ਗਿਆ। ਉਹਲੇ ਬਹਿ ਕੇ ਬਹਿ ਗਈ ਨਾ, ਉਹਨੇ ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਕਰ ਜਿਹੜੀ ਗੱਲ ਕਰਨੀ ਹੈ।
ਉਹ ਤੇਰੀ ਸੇਠ,
ਉਹਨੇ ਹੋਰ ਕੀ ਹੋ ਗਿਆ?
ਉਹ ਚੂਹਾ।
ਓਏ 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 ਉਲਾ ਓਏ ਉਲਾ, ਚੂਹਾ ਤੇ ਲਾ ਰਿਸ਼ਤੇਦਾਰ ਨਾ ਕੋਈ ਜਲ ਤੂੰ ਇਹਦੇ ਨਾਲ ਭੱਜ ਕੇ ਹੱਥ ਮਲਿਆਉਣ ਗਿਆ, ਉਹਦਾ ਛਿਲ ਪਲੋਛਣ ਗਿਆ ਤੇ ਚੂਹੇ ਦਾ। ਉਹਦੇ ਬਹਿ ਜਾ।
ਨਾ ਬਈ, ਇੱਥੇ ਤਾਂ ਨਾ ਨਾ, ਇੱਥੇ ਤਾਂ ਚੂਹੇ ਬਹੁਤ ਨੇ, ਮੈਂ ਨਹੀਂ ਇੱਥੇ ਆਟਾ ਪਿਹਾਉਂਦਾ ਹੈਗਾ।
ਉਧਰ ਜਾਂਦ। ਓਏ ਤੈਂ ਆਟਾ ਪਿਹਾਉਣਾ ਕੋਲੇ ਥੱਲੇ ਪੈ ਕੇ ਚੂਹਿਆਂ ਨਾਲ ਲਾਤ ਕੱਟਣੀ ਆ ਜਲ।
ਉਹ ਮੈਨੂੰ ਐ ਦੱਸ ਸੇਠ, ਤੂੰ ਇਹਨਾਂ ਚੂਹੇ ਨੂੰ ਰੋਕ ਨਹੀਂ ਸਕਦਾ?
ਕਿ ਮੈਂ ਲੋਕਾਂ ਨੂੰ ਹੁਣ ਇਹਨਾਂ ਨਾ ਕਮਾਂਡੋ ਪੁਲਿਸ ਦਾ ਪਹਿਰਾ ਲਾ ਦੇਣਾ ਤੇ ਕਿ ਸਿਕਿਉਰਿਟੀ ਦੇਣਾ ਚੂਹਿਆਂ ਨੂੰ ਮੈਂ?
ਉਹਨੂੰ ਉੱਥੇ ਖੜ ਜਾਇਆ ਕਰ ਬਾਹਰ ਚ।
ਫਿਰ ਕੀ ਕਰਾਂ?
ਜਦੋਂ ਚੂਹਾ ਆਉਂਦਾ ਹੈ, ਐ ਮਰਿਆ ਕਰ ਉਹਦੇ।
ਕਿੱਥੇ ਵਗ ਗਿਆ ਓਏ? ਕਿੱਥੇ ਹੈ ਜਾ ਪੰਜੇ ਨਾਲ ਬਾਹ ਪੈ ਗਿਆ ਜਲ।
ਉਦੋਂ ਬਾਅਦ ਜਦੋਂ ਦੂਸਰਾ ਚੂਹਾ ਆਉਂਦਾ, ਫੇਰ ਐ ਮਾਰਿਆ ਕਰ।
ਕਿਉਂ ਉਹਨੇ ਚੂਹਿਆਂ ਨਾਲ ਮੈਂ ਲੈਸ਼ ਲਈ ਖੇਡਣੀ ਹੈ?
ਉਹ ਨੇਸਰਿੰਗ ਨਹੀਂ, ਫੇਰ ਇਹ ਮੁੜਨਗੇ।
ਬਹਿ ਜਾ, ਬਹਿ ਜਾ ਉਲੇ, ਇੱਥੇ ਬਹਿ ਜਾ। ਕਮਲਾ ਨਾ ਹੋਵੇ ਜੱਟ, ਕੀ ਖਾ ਕੇ ਆ ਗਿਆ ਤੇ ਉਲੇ ਮਿਲੀ ਚੱਕੀ? ਤੂੰ ਉਲੇ ਬਹਿ ਜਾ, ਦੱਛ ਕਿਸੇ ਤਾਲ ਨਾਲ ਹੱਥ ਲਾ ਕੇ ਮੱਜੇਗਾ ਉਲੇ ਚੱਜੇਗਾ ਗੱਦੀ ਪਕੌੜਾ ਬਣ ਜੂਗਾ ਤੇਰਾ। ਉਹ ਕਿੱਜਲ ਭੱਜ ਲਿਆ ਉਹ ਚਿਰ ਕਦੇ ਕਿਤੇ ਭੱਜ ਲੈਣਾ ਜਲ, ਕਿਤੇ ਕਿਤੇ ਕਿਥੇ ਬਾਇਲ ਤੇ ਜਾ ਜਾਏਗਾ, ਤੂੰ ਫਿਲੀ ਜਾਣਾ ਪੱਕਾ ਹੀ ਮਾਰਦਾ।
ਓਏ ਸੇਠ, ਇਹ ਮੈਂ ਸਾਰਾ ਦੇਖ ਕੇ ਜਿਹੜੀ ਵੀ ਕੋਈ ਗੱਲ ਕਰਨੀ ਹੈ ਤੇਰੇ ਨਾਲ, ਉਹ ਤੋਲ ਕੇ ਕਰਦਾ ਹੁੰਦਾ ਮੈਂ ਹਰੇਕ ਥਾਵੇਂ।
ਉਹ ਬੌਲਿਆ ਜੱਟਾ, ਹਲੇ ਇੱਕ ਗੱਲ ਤੂੰ ਤੋਲ ਕੇ ਕਰਦਾ, ਗੱਲ ਤੋਲ ਕੇ ਕਰਨ ਨੂੰ ਤੇਰੇ ਹਲਕ 'ਚ ਕਿਸੇ ਨੇ ਤਕਲੀ ਬੱਟਾ ਕਰਕੇ ਤੋਲਿਆ ਨੇ ਮੇਰੀ ਚੱਕੀ 'ਚ। ਬੰਦਾ ਤੋਲ ਕੇ ਕਰਦਾ ਬਈ ਉਹਨੇ ਕਿਹੜੀ ਗੱਲ ਕਰਨੀ ਹੈ ਤੂੰ ਬਹਿ ਕੇ ਕਰ ਲਿਆ, ਕਦੇ ਉੱਧਰ ਭੱਜ ਲਿਆ, ਉਹ ਫੇਰ ਭੱਜ ਲਿਆ, ਉਹ ਕਿੱਧਰ ਭੱਜ ਲਿਆ?
ਓਏ ਆ ਮੈਂ ਤਾਂ ਆ ਦੇਖਦਾ ਕਿੱਡਾ ਵੱਡਾ ਸੋਟਾ ਧਰਿਆ ਤੈਂ, ਦੇਖ ਇਹ ਕਬਜ਼ੇ ਕੁਬਜ਼ੇ ਤੇ ਜਾਂਦਾ ਤੂੰ ਕਿਤੇ।
ਓਏ ਉਹਨਾਂ ਭਲਾ ਉਹਨਾਂ ਭਲਾ ਕਿਤੇ ਕਬਜ਼ੇ ਨੂੰ ਬੱਜੇ ਬਜਮਾ ਚ ਓਏ।
ਓਏ ਮੈਨੂੰ ਲੱਗਦਾ ਨਾ ਤੇਰੇ ਢੰਗਾਂ ਤੋਂ।
ਭੱਜਾ ਉਹਨੇ ਕਬਜ਼ੇ ਤੇ ਜਾਨਾ, ਤੇਰੀ ਮਾਛੀ ਨੂੰ ਮੈਂ ਦੋ ਨੂਰੀਆਂ ਛੜਾ ਕੇ ਦਿੱਤੀਆਂ ਨੇ ਇਹਦੇ ਨਾਲ। ਕਬਜ਼ਿਆਂ ਤੇ ਜਾਨਾ ਘਰ ਜਾ ਕੇ ਲੈ, ਇਹਦੇ ਨਾਲ ਤਾਂ ਛੋ ਆਟਾ ਦਬਦੇ ਹੁੰਦੇ ਸੀ ਐ ਐ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ ਏਡੇ ਦੇ ਜੈਕ ਲਾ ਕੇ ਜੱਟ ਦਬਦਾ ਕਿੱਥੇ ਹੈ, ਉਹ ਆਟਾ ਦਬਦੇ ਹੁੰਦੇ ਆ।
ਅੱਛਾ ਚੰਗਾ ਕੱਟੀ ਓਏ।
ਬੌਲਾ ਜੱਟ ਕੰਮ ਲਿਆ ਤੂੰ ਲੈ ਬਹਿ ਕੇ ਜਿਹੜੀ ਗੱਲ ਕਰਨੀ ਹੈ ਉਹ ਕਰ ਲੈ, ਕਦੇ ਇੱਧਰ ਭੱਜ ਜਾਣਾ ਕਦੇ ਉੱਧਰ ਭੱਜ ਜਾਣਾ, ਉੱਥੇ ਜਾ ਵੱਜਦਾ ਜਿੱਧਰ ਚੱਕੀਆਂ 'ਚ ਕਿਤੇ ਤੇਰਾ ਉਂਗਲੀ 'ਚ ਹੱਥ ਆ ਜਾਊਗਾ। ਜੇ ਤੂੰ ਵੱਡਾ ਗਾਹਕ ਨਾ ਹੁੰਦਾ ਨਾ, ਮੈਂ ਤੈਨੂੰ ਹੁਣ ਬਾਲ ਮਾਰਦਾ ਉੱਧਰ। ਬੌਲਾ ਕਮਲਾ ਜੱਟ ਹੈਂ, ਤੂੰ ਗੱਲ ਦੱਸ ਦੇ ਕਿਹੜੀ ਗੱਲ ਹੈ?
ਉਹ ਗੱਲ ਐਵੇਂ ਐ, ਇੱਕ ਤਾਂ ਤੂੰ ਪਹਿਲਾਂ ਚੱਕੀ ਸਾਰੀ ਤਬਾਹ ਥੱਲੋਂ,
ਤੈਂ ਉਹਲੇ ਹਬਲ ਕਨਾਉਣੇ,
ਉਦੋਂ ਬਾਅਦ ਚ ਆਹ ਕੰਡਾ, ਇਹਨੂੰ ਸਾਰੇ ਨੂੰ ਚੱਕ ਕੇ ਦੁਬਾਰੇ ਫੇਰ ਬੰਨ ਕੇ ਫੇਰ ਜੜ। ਉਦੋਂ ਬਾਅਦ ਕੋਲੂ ਹੈਗਾ ਨਾ,
ਹਾਂ ਹੈਗੇ।
ਉਹ ਕੋਲੂ ਨੂੰ ਸਾਰੇ ਨੂੰ ਸਰਫ ਨਾਲ ਧੋ ਵਿੱਚ।
ਓਏ, ਉਹਦਾ ਵਿਆਹ ਕੋਲੂ ਦਾ।
ਤੇ ਉਦੋਂ ਬਾਅਦ ਚ
ਕੋਲੂ ਨੂੰ ਮਾਮੇ ਦੇ ਮੁੰਡੇ ਦੀ ਨਾਨਕ ਛੱਕ ਭੰਨ ਲੈ ਜਾਵੇਂਗਾ ਨਾਲ ਤੂੰ। ਕੋਲੂ ਧੋ ਦੇ ਛਲਫ ਨਾਲ, ਕਾਹਦੇ ਵਾਸਤੇ ਤੂੰ ਨਾ ਕੋਲੂ ਛਲਫ ਨਾਲ?
ਹਾਂ, ਉਦੋਂ ਬਾਅਦ ਚ ਉਹ ਤੇਰੇ ਪੱਥਰ ਸਾਰੇ ਖੋਲ ਕੇ ਦਿਹਾੜੀਏ ਲਾ ਕੇ ਬੁਰਸ਼ ਨਾਲ ਉਹਨਾਂ ਨੂੰ ਰਗੜਾ ਕੇ ਸਾਫ਼ ਕਰਾ।
ਉਹ ਤਾਂ ਚੱਕਲਾਂ ਤੇ ਉਹਨਾਂ ਤੇ ਕਿਲਕਤ ਖੇਡਣੀ ਹੈ, ਤਾਂ ਕਿਲਕਤ ਖੇਡਣੀ ਹੈ ਉਹਨਾਂ ਤੇ।
ਉਦੋਂ ਬਾਅਦ ਜਿੰਨੀਆਂ ਬੈਲਟਾਂ ਨੇ, ਆਹ ਬੈਲਟਾਂ, ਆਹਾ, ਇਹ ਸਾਰੀਆਂ ਸਾਫ਼ ਕਰਕੇ ਦੁਬਾਰੇ ਚੜ।
ਕਰ ਦਾਂਗੇ, ਕਰ ਦਾਂਗੇ, ਛਾਪ ਕਰ ਦਾਂਗੇ, ਛਾਪ ਕਰ ਦਾਂਗੇ।
ਜਿੰਨੇ ਤੇਰੇ ਆ ਜਾਲੇ ਲੱਗੇ ਹੋਏ ਨੇ, ਮੱਕੜੀਆਂ ਨੇ, ਸਾਰੇ ਨੂੰ ਆਪੋ ਆਪਣੇ ਘਰੇ ਭੇਜ ਇਹਨਾਂ ਨੂੰ।
ਅੱਛਾ, ਭੇਜ ਦਾਂਗੇ, ਕੋਈ ਨਹੀਂ, ਭੇਜ ਦਾਂਗੇ।
ਆ ਚੂਹੇ, ਚੂਹਿਆਂ ਦੇ ਬੱਚੇ, ਇਹ ਆਪਦੀਆਂ ਬਲੈਣ ਚ ਪਾ ਕੇ ਬਾਹਰੇ ਛੱਡ ਕੇ ਆ। ਤੇ ਅੱਗੇ ਜਿਹੜੀਆਂ ਮੱਕੜੀਆਂ ਨੇ,
ਚੂਹੇ ਮੇਰੇ ਭਾਈ ਚਲੇ ਚੋਂ ਨੇ।
ਉਹ ਤੇਰੇ ਕੋਲੇ ਤਾਂ ਰਹਿੰਦੇ ਨੇ।
ਹੈਂ? ਚੂਹੇ ਚੂਹੇ ਮੇਰੇ ਰਿਸ਼ਤੇਦਾਰ ਨੇ।
ਉਹ ਹੋਰ ਕੀ ਨੇ, ਤੇਰੇ ਕੋਲ ਹੀ ਫਿਰਦੇ ਨੇ।
ਚੂਹੇ ਮੇਰੇ ਬੱਚੇ ਨੇ ਜਿਹੜੇ ਮੇਰੇ ਕਹੇ ਤੋਂ ਬਲੈਣ ਚ ਵੱਜਣਗੇ ਤੇ ਛੱਡ ਆਉਂਗਾ ਉਧਰ ਮੈਂ।
ਦੇਖ, ਉਹਨਾਂ ਦੀ ਪੂੰਛ ਫੜ, ਗਰਦਨ ਫੜ, ਮੱਕੜੀ ਦੀ ਟੰਗ ਫੜ, ਕੁਛ ਫੜ, ਉਹਨਾਂ ਨੂੰ ਚੱਕ ਕੇ ਲੈ ਕੇ ਬਾਹਰੇ ਸਿੱਟ ਕੇ ਆ, ਛੱਡ ਕੇ ਆ।
ਚੱਲ ਛੱਡ ਆਉਂਗਾ, ਛੱਡ ਆਊਂ, ਛੱਡ ਆਉਂਗਾ। ਦੱਸ ਤੋਲ ਦੱਸ।
ਕਲੀ ਕਲੀ ਇੱਟ ਚਮਕਣੀ ਚਾਹੀਦੀ ਆ, ਗਰਦਾ ਨਹੀਂ ਹੋਣਾ ਚਾਹੀਦਾ, ਸਾਰੀ ਦੀ ਸਾਰੀ।
ਇੱਟ ਵੀ ਚਮਕਣੀ ਚਾਹੀਦੀ ਹੈ, ਪੱਥਰ ਧੋਏ ਹੋਏ ਚਾਹੀਦੇ ਨੇ, ਬੁਲਛਾਂ ਨਾਲ ਲਗਲੇ ਹੋਏ, ਕੰਦੇ ਨੂੰ ਕੱਚੀ ਲੱਛੀ ਨਾ ਧੋਦਾ, ਇਹਨੂੰ ਫਲਛ ਨੂੰ ਲਗਲ ਲਗਲ ਕੇ ਧੋਦਾ ਲੇਬਲ ਲਾ ਕੇ,
ਹੂੰ ਹੂੰ ਹਾਂ ਹਾਂ, ਉਦੋਂ ਬਾਅਦ ਧੂਫ ਕਰਨੀ ਆ।
ਫਿਰ ਮੈਂ ਧੂਫ ਕਰਦਾ।
ਹੂੰ
ਅਹ ਹੋਰ ਕੀ ਕਲਾਂ ਜੀ, ਕੋਲੂ ਨੂੰ ਛਲਫ ਨਾ ਧੋਦਾ।
ਹਾਂ, ਤੇ ਚੱਕੀਆਂ ਦੇ ਪੁੜਨੇ ਜਿਹੜੇ ਉਹ ਬਦਲ ਕੇ ਸਾਫ਼ ਕਰਕੇ ਬੁਰਸ਼ ਨਾਲ ਚੰਗੀ ਤਰ੍ਹਾਂ ਰਗੜ ਕੇ ਫੇਰ ਲਾਣੇ।
ਇੰਨਾ ਕਿੰਨਾ ਕਮਾਲ ਪਿਆ ਮਹਿੰਗਾ ਜਿਹੜਾ ਤੂੰ ਇੰਨੀ ਸਫਾਈ ਭਾਲਦਾ
ਮਾਲ ਹੈਗਾ ਵਾਧੂ।
ਹੈਗਾ।
ਹੂੰ
ਚਲੋ ਜੇ ਤੂੰ ਮਾਲ ਵੱਡਾ ਮਾਲ ਪਿਆ ਮਹਿੰਗਾ, ਸਾਨੂੰ ਚਲੀਏ ਛਲਤਾ ਮੌਜੂਦ ਨੇ, ਚੱਕੀ ਵੀ ਧੋ ਲਾਂਗੇ, ਜਿਹੜਾ ਕੁਝ ਕਹੇਗਾ ਧੋ ਲਾਂਗੇ।
ਇੱਕ ਹੋਰ,
ਇੱਥੇ ਕੀ ਹੈ, ਉਲੇ ਕੀ ਹੈ ਉਹਨੇ?
ਇੱਕ ਹੋਰ ਆ ਜਿਹੜੀ ਜਾਲੀ ਹੈ ਨਾ ਆਟੇ ਵਾਲੀ,
ਬਲੀਕ ਤਾਂ ਹੈਗਾ ਜੀ। ਇਹਨੂੰ ਕੀ ਹੈ, ਦੇਖ ਬਲੀਕ।
ਕੀ ਹੋ ਗਿਆ ਤੈਨੂੰ? ਹੂੰ ਉਹ ਸਫਾਈ ਚਾਹੀਦੀ ਹੈ ਨਾ।
ਉਹ ਕਰ ਦਾਂਗੇ ਉਲੇ ਭਾਈ, ਉਲੇ ਆ ਜਾ, ਉਲੇ ਆ ਜਾ। ਸਿਆਣੇ ਕਹਿੰਦੇ ਹੁੰਦੇ ਨੇ ਵੀ ਜੱਟ ਦੇ ਹੱਥ ਨਹੀਂ ਨਿਚਲੇ ਹੁੰਦੇ, ਹੁਣ ਤੱਕ ਤਾਂ ਛੁੰਡੇ ਤੇ ਅੱਜ ਤਾਂ ਦੇਖ ਵੀ ਲੈ ਵੀ ਜੱਟ ਦੇ ਹੱਥ ਨਿਚਲੇ ਖਾਦੇ ਨਹੀਂ ਹੁੰਦੇ। ਉਲੇ ਬਹਿ ਜਾ।
ਉਹਨਾਂ ਫੜਾ ਮੇਰਾ ਪਰਨਾ ਇੱਧਰ ਇੱਧਰ ਇੱਧਰ। ਪਤਾ ਲੱਗ ਗਿਆ ਹੁਣ?
ਮੈਂ ਛਾਲਾ ਕੁਛ ਪਿਆ ਦੂੰ, ਛਾਲਾ ਕੁਛ ਕਰ ਦੂੰ, ਇਹ ਛਾਲਾ ਕੁਛ ਕਰ ਦੂੰ, ਤੇਰੀ ਕੱਚੀ ਲੱਛੀ ਨਾ ਮੈਂ ਚੱਕੀ ਵੀ ਧੋ ਦੂੰਗਾ।
ਹੁਣ ਤੂੰ ਕੱਚੀ ਲੱਸੀ ਨਾਲ ਸਾਰਾ ਕੁਝ ਧੋਵੇਂਗਾ?
ਹਾਂ, ਛਾਲਾ ਕੁਛ ਧੋ ਦੂੰਗਾ ਕੱਚੀ ਲੱਛੀ।
ਉਹ ਜਿਹੜੇ ਲਾਈਟ ਵਾਲੇ ਗ੍ਰਿਡ ਨੇ ਨੂੰ ਗ੍ਰਿਪ ਨੇ, ਲਾਈਟ ਵਾਲੇ ਗ੍ਰਿਪ ਨੇ, ਉਹ ਜਿਹੜੇ ਨੂੰ ਲਾਈਟ ਦਿੰਦੇ ਨੇ, ਉਹ ਵੀ ਕੱਚੀ ਲੱਸੀ ਨਾਲ ਧੋਣੇ ਨੇ।
ਉਹ ਤੇਰਾ ਫੇਰਾ ਪਜੋ ਮਲਵਾਵੇਂਗਾ ਤੂੰ ਕੱਚੀ ਲੱਛੀ ਨਾ।
ਉਹ ਫੇਰੇ ਮੈਂ ਉਰੇ ਮਾਲ ਲੈ ਕੇ ਆਉਂ।
ਉਹ ਛਲੇ ਬੱਤਕਾਂ ਨੇ ਉਹ ਉਹ ਕੋ ਮੁਰਗੀਆਂ ਨੇ ਚੂਚੇ ਨੇ ਜਿਨ੍ਹਾਂ ਨੂੰ ਮੈਂ ਕੱਚੀ ਲੱਛੀ ਨਾ ਧੋਵਾਂ। ਉਹ ਜਦੋਂ ਉਹਨਾਂ ਤੇ ਕੱਚੀ ਲੱਛੀ ਲਾਊਗਾ ਮਾਰ ਨਹੀਂ ਦੇਣਗੇ।
ਤੇਰੀ ਮਰਜ਼ੀ ਹੈ, ਫਿਰ ਮੈਂ ਚੱਲਿਆ।
ਉਹ ਨਾ ਨਾ, ਬਹਿ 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 ਜਾ, ਤੂੰ ਤਾਂ ਜਿਹਾ ਜਿਹਾ ਹੈਗਾ ਹੈਗਾ, ਤੇਰੇ ਵਰਗੀ ਕੀ ਕਰਨੀ ਹੈ। ਦੇਖ ਚੱਕੀ ਚੋਂ ਗਾਹਕ ਮੁੱਲਿਆ ਸਾਨੂੰ ਮੌਤ ਬਲੋਬਲ ਹੈ। ਵੀ ਗੱਲ ਸੁਣ, ਆਟਾ ਕਿੰਨਾ ਪਿਆ ਹੋਣਾ ਤੇ ਪਹਿਲੇ ਵੀ ਤੂੰ ਆਟਾ
ਲਿਖ। ਲਿਖ ਫਿਰ।
ਆ ਬਣੀ ਨਾ ਗੱਲ, ਆ ਗੱਲ ਬਣੀ। ਤੂੰ ਇੱਥੇ ਪੁੱਛਿਆ ਕਿ ਛਾਲਾ ਸਮਾਨ ਲਿਖਿਆ ਜਾ, ਤੂੰ ਹੀ ਭੱਜਿਆ ਫਿਰਦਾ ਉਲੇ ਬਲਾ।
ਲਿਖ ਫਿਰ।
ਆਟਾ ਲਿਖਿਆ, ਆਟਾ, ਹਾਂ ਆਟਾ।
ਆ ਤਿੰਨ ਸੌ ਗ੍ਰਾਮ ਆਟਾ ਲਿਖ ਲੈ। ਲਿਖ ਲਿਆ?
ਤਿੰਨ ਸੌ ਗ੍ਰਾਮ?
ਹਾਂ, ਉਦੋਂ ਬਾਅਦ ਲਿਖ
ਇੰਨਾ ਆਟਾ ਪੀਹਾਂਗੇ ਕਿਵੇਂ ਸੀਲੇ?
ਚੱਕੀ ਛੋਟੀ ਹੈ।
ਚੱਲ ਅੱਗੇ ਲਿਖਿਆ। ਹਾਂ, ਦਾਲ, ਦਾਲ ਦੱਸ ਦਾਲ।
ਉਦੋਂ ਬਾਅਦ ਦਾ ਦਾਲ ਲਿਖ।
ਹੂੰ।
ਪਾਈਆ ਲਿਖ ਲਈ?
ਲਿਖ ਲਈ, ਹਾਂ ਲਿਖ, ਦੱਸ।
ਉਦੋਂ ਬਾਅਦ ਤੇਲ ਸੌ ਗ੍ਰਾਮ ਲਿਖ ਲਿਆ?
ਕੀ? ਆਹੋ।
ਉਦੋਂ ਬਾਅਦ ਲਿਖ ਹਲਦੀ
ਹੂੰ, ਦੱਸ।
ਪੰਜਾਹ ਗ੍ਰਾਮ। ਲਿਖ ਲਿਆ ਕਿ ਜਾਵਾਂ?
ਲਿਖ ਲਈ।
ਉਦੋਂ ਬਾਅਦ ਚ ਚੌਲ, ਚੌਲ ਜਿਹੜੇ ਲਿਖ ਕੱਢਣੇ ਨੇ ਉਹ ਸੁਣ ਲੈ ਹੁਣ। ਜਦੋਂ ਮੈਂ ਲੈ ਕੇ ਆ ਗਿਆ ਉਰੇ ਜੀਰੀ ਝੋਨਾ, ਤਾਂ ਉਹਦੇ ਵਿੱਚੋਂ ਟੁੱਟਿਆ ਚੌਲ ਅੱਡ ਕੱਢਣਾ, ਸਾਬਤਾ ਅੱਡ ਕੱਢਣਾ। ਗਿਣ ਕੇ ਸੌ ਚੌਲ ਮੇਰੇ ਇੱਕ ਪਾਸੇ ਸਾਬਤੇ ਕੱਢ ਦੀ।
ਉਹ ਮੈਂ ਉਹਨੇ ਚੁੱਟਿਆ ਚੌਲਾਂ ਤੇ ਕੱਢਣਾ, ਚਾਪ ਤਾਂ ਚੌਲਾਂ ਤੇ ਕੱਢਣਾ, ਉਹਨੇ ਛਾਲਿਆ ਮੈਂ ਚਿਲੀਆਂ ਦੇ ਹਾਲੀ ਤੇ ਲੱਗੀਆਂ ਹੋਈਆਂ ਨੇ।
ਲਿਖ ਲਿਆ?
ਆਹੋ ਲਿਖ ਲਿਆ। ਉਹ ਮੈਨੂੰ ਤੂੰ ਐਂ ਦੱਸ ਓਏ ਜੱਟਾ, ਤਿੰਨ ਸੌ ਗ੍ਰਾਮ ਆਟਾ।
ਹਾਂ, ਸਹੀ ਹੈ।
ਟਰਾਲੇ ਕਿੱਥੇ ਖੱਲਨੇ ਜਿੰਨਾ ਚ ਲੋਰ ਕਰਿਆ ਖੜਿਆ ਹੋ?
ਦੇਖ, ਟਰਾਲਿਆਂ ਵਾਸਤੇ ਜਗ੍ਹਾ ਕਰਨੀ ਪਊਗੀ ਤੈਨੂੰ ਪਹਿਲਾਂ।
ਹਾਂ ਹਾਂ, ਮੈਂ ਟਰਾਲਿਆਂ ਵਾਸਤੇ ਜੇਸੀਬੀ ਮੰਗਾ ਕੇ ਛਾਲੇ ਛਾਪ ਕਰ ਦੂੰ। ਲੇਬਰ ਨੂੰ ਮੈਂ ਫੋਨ ਕਰਕੇ ਰੱਖੂੰਗਾ ਵੀ ਤਿੰਨ ਸੌ ਗ੍ਰਾਮ ਆਟਾ ਲਾ ਕੇ ਆ ਕੰਦੇ, ਇਹ ਕੰਦਾ ਨਹੀਂ ਕੰਮ ਕਰੂਗਾ।
ਹਾਂ ਹਾਂ
ਹਾਂ, ਕੰਦਾ ਮੈਂ ਹੋਲ ਮੰਗਾ ਲੂੰਗਾ ਵੱਡਾ, ਧਰਮ ਕੰਦਾ ਮੰਗਾ ਲੂੰਗਾ ਵੱਡਾ, ਉਹ ਤੇ ਤੇ ਤੋਲਿਆ ਜਾਊਗਾ।
ਹਾਂ ਹਾਂ ਹਾਂ
ਹਾਂ, ਫਿਰ ਚੌਲਾਂ ਦਾ ਟਰਾਲਾ, ਜਦ ਆਟੇ ਤਿੰਨ ਸੌ ਗ੍ਰਾਮ ਆਟੇ ਆਟਾ ਲਾਹਿਆ ਗਿਆ, ਚੱਕੀ ਦਾ ਦਮ ਨਿਕਲ ਗਿਆ, ਵਿਚਾਲ ਦੀ ਪੁਲ ਵੀ ਲੱਗਣਗੇ, ਉਹ ਇੱਕ ਤਲਾ ਦਵਾਲੇ ਲੋਲ ਕਰ ਦਾਂਗੇ।
ਹਾਂ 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 ਹਾਂ
ਫਿਰ ਚੌਲਾਂ ਦਾ ਟਰਾਲਾ ਲਾ ਲਾਂਗੇ ਉਰੇ, ਫਿਰ ਚੌਲਾਂ ਵਾਲੇ ਟਰਾਲੇ ਚੋਂ ਲਾ ਕੇ ਇੱਕ ਦਿਨ ਉਹਨੂੰ ਲੱਗ ਜੂ ਲੇਬਰ ਨੂੰ।
ਹਾਂ ਲੱਗੂ ਲੱਗੂ।
ਹਾਂ, ਬਹੁਤ ਵੱਡਾ ਛੱਬਦਾ ਤੇਰਾ। ਫਿਰ ਹਲਦੀ, ਫਿਰ ਤੇਰੀ ਪਾਈਆ ਛਲੋਂ ਵੀ ਪੀਣੀ ਹੈ।
ਹੂੰ ਦੇਖ, ਤੇਲ ਜਿਹੜਾ ਹੈਗਾ ਉਹ ਪੀਣਾ ਹੈ, ਨਿਕਲ ਗਿਆ, ਉਹਦੇ ਵਿੱਚ ਜਿਹੜੀ ਸਰੋਂ ਦੀ ਖਲ ਨਿਕਲੂਗੀ ਤੇਲ ਤੋਂ ਬਾਅਦ।
ਗਊਸ਼ਾਲਾ ਨੂੰ ਭੇਜਦਾ
ਨਾ ਨਾ ਨਾ, ਉਹ ਛੋਟੇ ਕੈਂਟਰ ਚ ਭਰ ਕੇ ਭੇਜਦੀ ਨਾਲ ਚਾਰ ਦਿਹਾੜੀਏ।
ਭਾਈ, ਛੋਟੇ ਕੈਂਟਲ ਚ ਭੇਜਦਾ ਤੇਰੇ ਪਿੰਡ
ਹਾਂ, ਫਿਰ ਉਹ ਮੈਸਾਂ ਵੀ ਪਾਣੀ ਆ ਨਾ।
ਖਲ।
ਹਾਂ, ਮੈਸਾਂ ਨੂੰ ਪਾਵਾਂਗੇ।
ਪਾਈਆ ਛਲੋਂ ਦੀ ਖਲ ਮੈਂ ਕਿਸੇ ਕਾਂ ਦੇ ਗਲ ਚ ਨਾ ਬੰਨ ਕੇ ਭੇਜਦਾ ਤੇਰੇ ਘਰੇ।
ਹੈ
ਇੰਨੀ ਕੁ ਦਾ ਉਹ ਖਲ ਹੋਊਗੀ, ਇੰਨੀ ਕੁ, ਇੰਨੀ ਕੁ ਵਾਸਤੇ ਮੈਂ ਕੈਂਤਲ ਭੇਜਦਾ ਉਹਨੂੰ।
ਤੇ
ਤਿੰਨ ਸੌ ਗ੍ਰਾਮ ਆਟਾ, ਹੈਂ? ਤਿੰਨ ਤਿੰਨ ਸੌ ਗ੍ਰਾਮ ਆਟਾ ਮੇਰੀ ਚੱਕੀ ਚ ਲੈ ਜੂਗਾ।
ਫਿਰ ਹੁਣ ਲਿਆਵਾਂ ਮੈਂ?
ਤਿੰਨ ਸੌ ਗ੍ਰਾਮ ਆਟਾ ਤਾਂ ਉੱਥੋਂ ਹੀ ਲੈਂਦਾ। ਤੇਰੀ ਜਿਹੜੀ ਪਾਈਆ, ਉਹ ਜਿਹੜੀ ਜਿਹੜੀ ਪਾਈਆ ਛਲੋਂ ਹੈ, ਪਾਈਆ ਛਲੋਂ ਮੇਰੇ ਕੋਲੂ ਦੇ ਹਲਕ ਚ ਲੈ ਜੂਗੀ। ਕਾਹਦਾ ਨਿਕਲੂਗਾ ਉਹਦਾ ਤੇਲ? ਚੌਲ ਅੱਧੇ ਇੱਧਰ ਕਰਦੀ, ਇੱਧਰ ਇੱਧਰ ਕਰਦੀ। ਉਹ ਪਾਈਆ ਪਾਈਆ ਚੌਲ ਤਾਂ ਪਾਈਆ ਚੌਲ ਤਾਂ ਮੇਰੀ ਉਹ ਜੋ ਮਸ਼ੀਨ ਚ ਲੈ ਜਾਣਗੇ ਵਿੱਚ ਫਸੇ ਹੋਏ।
ਉਹ ਸੇਠ,
ਹਲਦੀ ਉਹਦੇ ਵਿੱਚ
ਸੌਦਾ ਮਨਜ਼ੂਰ ਹੈ?
ਹਲਦੀ ਬਣੇ ਕੁਝ ਕੁਝ ਹਲਦੀ ਕੁਝ ਇੱਥੇ ਮੇਰਾ ਕੰਡਾ ਥਕਾ ਦੇਗਾ ਤੂੰ। ਗੱਲਾਂ ਕਿਹੜੀਆਂ ਕਰਦਾ? ਤੈਨੂੰ ਮੈਂ ਹੀ ਛੇ ਬੋਲਿਆ। ਖਾ ਜਾਉ ਖਾ ਜਾ ਖਾ ਜਾਉ
ਓਏ, ਇਹ ਕਿੱਥੋਂ ਤੱਕ?
ਖਾ ਜਾਉ। ਉੱਥੇ ਜਮੋ ਜੁਮੇ ਖਾਣ ਨੂੰ ਆ ਜਾਂਦੇ ਨੇ ਉਹਨੇ ਰੋਜ਼ ਹੈਂ।
ਓਏ
ਪਾਈਆ ਤੇਲ ਕੱਢਦੇ, ਪਾਈਆ ਤੇਲ ਤਾਂ ਮੇਰੇ ਕੰਨਾਂ ਦੀਆਂ ਪੇਪਰੀਆਂ ਕੋਲੇ ਲੱਗਿਆ ਪਿਆ। ਤੈਨੂੰ ਪਾਈਆ ਤੇਲ ਕੱਢ ਕੇ ਟੈਂਕਰ ਭਰ ਕੇ ਤੋਰ ਦੇ ਵੱਡਾ ਤੇਲ ਵਾਲਾ।
ਬਸ।
ਆ ਜੀ ਉਲੇ, ਆ ਜੀ ਉਲੇ ਦਿਵਾਲੇ। ਮੈਂ ਕਾ ਚੁੱਖਾ ਪੀਨੇ ਨੌਕਰ ਨੇ ਤੰਗ ਕਰ ਲਕੇ ਕੁਰੇ ਇਹੋ ਜਿਹੇ ਗਾਹਕ ਆ ਜਾਂਦੇ ਨੇ। ਕਿਵੇਂ ਮੂੰਹ ਲਵੇਲ ਗਿਆ ਤੇ ਨਾਲ। ਇਹ ਗਊ ਮਾਤਾ ਤੈਨੂੰ ਕੇਲਾ ਮੈਂ ਉਹਦੇ ਲੋਹੇ ਦਾ ਪੇਲਾ ਦੇਤਾ ਅੱਜ, ਜਿਹੜਾ ਮੇਰੇ ਨਾਲ ਬਦਲਾ ਦੇ। ਕਿਹਾ ਜਿਹਾ ਗਾਹਕ ਆਇਆ ਉਹਨੇ, ਕਦੇ ਉੱਥੇ ਬਲ ਗਿਆ, ਕਦੇ ਉੱਥੇ ਬਲ ਗਿਆ।
ਬਸ।
ਇਹ ਗਊ ਮਾਤਾ।